ਲੋਕਾਂ ਨੂੰ ਲੁੱਟਣ ਵਾਲੇ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਦੇਸ਼ ਘੱਲਣ ਦੇ ਨਾਂ ਤੇ ਠੱਗੀਆਂ ਮਾਰਨ ਵਾਲੇ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਦਲਜੀਤ ਸਿੰਘ ਚੌਗੜ, ਜ਼ਿਲ੍ਹਾ ਜਨਰਲ ਸਕੱਤਰ। ਮੇਰਾ ਲੜਕਾ 14 ਸਾਲ ਦੇ ਵਿੱਚ ਇਹਨਾਂ ਦੇ ਸੰਦੀਪ ਸਿੰਘ ਦਾ ਲੜਕਾ ਵਾ ਜਿਹੜਾ ਉਹ ਏਜੰਟ ਕਰਦਾ ਏਜੰਟੀ, ਉਹਦੇ ਕੋਲ ਆਈਲੈਟਸ ਕਰਦਾ ਸੀ। ਉਹਦੇ ਕੋਲ ਇਹਨਾਂ ਨੇ ਮਤਲਬ ਉਹਨੇ ਲਾਰਾ ਲਾਇਆ ਵੀ ਤੁਹਾਨੂੰ ਮੈਂ 8 ਲੱਖ ਦੇ ਵਿਦੇਸ਼ ਘੱਲ ਦੇਣਾ ਤੇ ਬਾਕੀ ਪੈਸੇ ਮੈਂ ਤੇਰੇ ਕੋਲ ਬਾਅਦ ਚ ਲੈ ਲੂੰਗਾ। ਉਹਨੂੰ 8 ਲੱਖ ਦੇ ਕੇ ਤੇ ਉਹਨੂੰ ਚੇਨਈ ਘਲਾਤਾ। ਮੁੜ ਕੇ ਉਹਨੇ ਮੇਰੀ ਮਜਬੂਰੀ ਬਣਾਤੀ ਵੀ ਅੱਗੇ ਹੁਣੇ ਪੈਸੇ ਦੇ। ਮੁੜ ਕੇ ਮੈਂ ਕੁਛ ਤੇ ਬੈਂਕ 'ਚ ਪਾਏ, ਕੁਛ ਫਿਰ ਇੱਥੋਂ ਦੇ ਕੋਈ ਕਿਸਾਨ ਆ, ਸਾਡਾ ਰਿਸ਼ਤੇਦਾਰ ਆ ਜਗਤਾਰ ਸਿੰਘ, ਉਹਨੂੰ ਮੈਂ ਨਾਲ ਲੈ ਕੇ ਮੈਂ ਕਿਹਾ ਚੱਲ ਕੁਝ ਨਾ ਕੁਝ ਚਲੋ ਪਿੰਡ ਦੀ ਗੱਲ ਵਾ ਤੇ ਚਲੋ ਫਿਰ ਉਹ ਫਿਰ 4 ਲੱਖ ਮੈਂ ਫੇਰ ਇਹਨੂੰ ਨਗਦ ਦੇ ਕੇ ਆਇਆ। 8 ਲੱਖ ਇੱਕ, 4 ਲੱਖ ਦੇ ਬੈਂਕ 'ਚ ਪਾਇਆ ਤੇ 4 ਲੱਖ ਮੁੜ ਕੇ ਫੇਰ ਨਗਦ ਦੇ ਕੇ ਆਇਆ। 16 ਲੱਖ ਰੁਪਈਆ ਜਿਹੜਾ ਵਾ ਉਹ ਇਹਨਾਂ ਵੱਲ ਆਇਆ ਹੋਇਆ, ਜਿਹਦੇ ਵਿੱਚ ਪੈਸੇ ਕੁਝ ਆਏ 4 ਲੱਖ ਤੇ ਕੁਝ ਪੈਸੇ। ਤੇ ਅਸੀਂ ਉਹਨੂੰ ਆਖਦੇ ਵੀ ਸਾਡੇ ਨਾਲ ਬਹਿ ਕੇ ਹਿਸਾਬ ਕਰਕੇ ਸਾਡੇ ਪੈਸੇ ਮੋੜ ਦਿਓ। ਤੇ 14 ਤੋਂ ਲੈ ਕੇ 24 ਮਹੀਨੇ ਵੀ ਚੱਲਿਆ ਵਾ, ਹਾਲੇ ਤੱਕ ਲਾਰੇ ਲੱਪੇ ਲਾਉਂਦੇ ਰਹੇ। ਪਹਿਲਾਂ ਤਾਂ ਸੰਦੀਪ ਇਹ ਆਂਦਾ ਰਿਹਾ ਵਾ ਕਿ ਮੈਂ ਤੁਹਾਡਾ ਪਾਈ ਪਾਈ ਵਿਆਜ ਸਮੇਤ ਮੋੜ ਦੂੰ। ਤੇ ਜਦੋਂ ਕੁਛ ਟਾਈਮ ਪਿਆ 22 ਦੇ ਵਿੱਚ ਸਾਨੂੰ ਇਹਨਾਂ ਨੇ ਸੱਦਿਆ ਵੀ ਆਪਣੇ ਪੈਸੇ ਲੈ ਲਓ। ਅਸੀਂ ਜੇ ਪੈਸੇ ਲੈਣ ਆਏ ਆ, ਆਂਦਾ ਤੁਹਾਡੇ ਤੇ ਪੈਸੇ ਬਣਦੇ ਕੋਈ ਨਹੀਂਗਾ, ਤੇ ਖਾਲੀ ਪਰ ਨੋਟ ਲਿਆ ਕੇ ਸਾਨੂੰ ਆਂਦਾ ਇੱਥੇ ਦਸਤਖਤ ਕਰ ਦਿਓ, ਤੁਹਾਡੇ ਪੈਸੇ ਕੋਈ ਨਹੀਂ ਬਣਦੇ। ਅਸੀਂ ਕਿਹਾ ਵੀ ਇਹ ਕਿੱਦਾਂ ਦਾ ਹਿਸਾਬ ਕਰ। ਫਿਰ ਮੈਂ ਪਰਚੀਆਂ ਲਿਆ ਕੇ ਮੈਂ ਆਖਿਆ ਵੀ ਆ ਮੇਰਾ ਹਿਸਾਬ ਕਰ ਲਾ। ਫਿਰ ਆਖਦਾ ਵੀ ਮੇਰਾ ਤਾਂ ਸੰਦੀਪ ਲੱਗਦਾ ਕੁਛ ਨਹੀਂ। ਮੈਂ ਕਿਹਾ ਇਹ ਗੱਲ ਨਹੀਂ ਆ, ਉਹਨੇ ਲਿਖ ਕੇ ਪੈਸੇ ਦਿੱਤੇ ਹੋਏ ਆ ਰਣਜੀਤ ਸਿੰਘ ਨੇ ਵੀ ਆਹ ਇੰਨੇ ਪੈਸੇ ਤੁਹਾਡੇ। ਮੈਂ ਕਿਹਾ ਵੀ ਇਹਦੇ ਚ ਕੋਈ ਫਰਕ ਤਾਂ ਚਾਹੀਦਾ, ਕੱਲ੍ਹ ਹੀ ਬਹਿ ਕੇ। ਹੁਣ ਆਂਦਾ ਵੀ ਮੇਰਾ ਸੰਦੀਪ ਸਿੰਘ ਦਾ ਮੇਰਾ ਲੱਗਦਾ ਹੀ ਕੁਛ ਨਹੀਂ। ਇਸ ਕਰਕੇ ਭਰਾਵੋ ਅਸੀਂ ਅੱਜ ਇੱਥੇ ਬੈਠੇ ਹੋਏ ਹਾਂ ਇਹਦੇ ਬੂਹੇ, ਸਾਡੇ ਕੋਲ ਬਹਿ ਕੇ ਹਿਸਾਬ ਕਰ ਲਏ, ਸਾਡੇ ਜਿੰਨੇ ਬਣਦੇ ਆ ਸਾਨੂੰ ਦੇ ਦੇ। ਅਸੀਂ ਇੰਨੀ ਕੁ ਬੇਨਤੀ ਦੀ ਗੱਲ ਕਰਦੇ ਹਾਂ। ਉਦੋਂ ਆਸਟ੍ਰੇਲੀਆ ਘੱਲਣ ਦਾ ਲਾਰਾ ਲਾਇਆ ਸੀ ਤੇ ਮੈਂ ਤਾਂ ਆਸਟ੍ਰੇਲੀਆ ਘੱਲ ਦੇਣਾ, ਮੇਰੇ ਉੱਥੇ ਬੰਦੇ ਹੈਗੇ ਨੇ। ਤੇ ਅਸੀਂ ਜਦੋਂ ਪੁਲਿਸ ਸਵਾਰ ਹੋਇਆ ਸੀ ਸਾਡੇ ਬੱਚਿਆਂ ਨੂੰ, ਉਹ ਆਂਦਾ ਹੁਣੇ ਪੈਸੇ ਕਰਕੇ ਮੈਂ ਉਸੇ ਤਰ੍ਹਾਂ ਕੋਈ ਰਿਸ਼ਤੇਦਾਰ ਕੋਲ ਫੜ ਫੜਾ ਕੇ ਤੇ ਪੈਸੇ ਦਿੱਤੇ, ਮੁੜ ਕੇ ਲਿਮਟ ਬਣਾ ਕੇ ਉਹਨੂੰ ਉੱਥੇ ਵਾਪਸ ਕੀਤੀ। ਤੇ ਪੁਲਿਸ ਵਿਚਾਰੇ ਇਹਨਾਂ ਏਜੰਟਾਂ ਹੀ ਲਿਆਂਦਾ ਰਿਸ਼ਤਾ, ਉਹਨਾਂ ਨੂੰ ਸੱਦ ਕੇ ਲਿਆਂਦਾ ਵੀ ਮੇਰੇ ਬੂਹੇ ਅਗਾੜੀ ਬੈਠੇ ਤੇ ਅਸੀਂ ਜੇ ਪੈਸੇ ਲੈਣ ਆਏ ਹਾਂ, ਅਸੀਂ ਕੋਈ ਇਹਨੂੰ ਕੋਈ ਮਾੜਾ ਲਫ਼ਜ਼ ਵੀ ਨਹੀਂ ਕਿਸ ਤਰ੍ਹਾਂ ਬੋਲਿਆ। ਅਸੀਂ ਬੈਠੇ ਵੀ ਸਾਡੇ ਪੈਸੇ ਦੇ ਦਿਓ, ਬਸ ਇੰਨੀ ਗੱਲ। ਇਹ ਜੀ ਸਾਡਾ ਜਿੰਨਾ ਚਿਰ ਸਾਡੇ ਕੋਲ ਬਹਿ ਕੇ ਇਹ ਮੁੱਕਦੀ ਨਹੀਂ, ਓਨਾ ਚਿਰ ਧਰਨਾ ਸਾਡਾ ਜਾਰੀ ਰਹੇਗਾ।
ਰਣਜੀਤ ਸਿੰਘ ਖਾਤਾ ਨਹੀਂ, ਇਹਨਾਂ ਦੇ ਬੇਟੇ ਨਾਲ ਹੀ ਕੋਈ ਗੱਲਬਾਤ ਹੋਈ ਆ, ਉਹ ਇਹਨਾਂ ਨੂੰ ਪੈਸੇ ਦਿੰਦਾ ਰਿਹਾ, ਆਂਹਦੇ ਸਾਨੂੰ ਪੂਰੇ ਨਹੀਂ ਪਏ। ਮੈਂ ਉਹਦੇ ਨਾਲ ਗੱਲ ਕਰੋ, ਮੇਰੇ ਨਾਲ ਤੁਹਾਡਾ ਕੋਈ ਗੱਲਬਾਤ ਨਹੀਂ। ਤੇ ਹੱਥ ਵੀ ਜੋੜੇ ਆ ਕਿ ਜਾਓ ਤੁਸੀਂ, ਮੇਰਾ ਜਲੂਸ ਨਾ ਪਿੰਡ 'ਚ ਕੱਢੋ। ਮੈਂ ਇਮਾਨਦਾਰ ਬੰਦਾ, ਗੁਰੂ ਘਰ ਨੂੰ ਮੰਨਣ ਵਾਲਾ, ਪਰ ਨਹੀਂ ਆਖੇ ਨਹੀਂ ਲੱਗੇ।
ਧੱਕੇ ਨਾਲ ਮੈਨੂੰ ਫਸਾਈ ਜਾਂਦੇ, ਬਿਲਕੁਲ ਬੇਬੁਨਿਆਦ। ਉਹਨੇ ਇਹਨਾਂ ਨੂੰ ਪੈਸੇ ਦਿੱਤੇ ਵੀ ਆ, ਬੇਟਾ ਕਹਿੰਦਾ ਇਹਨਾਂ ਨੂੰ ਪੈਸੇ ਦਿੱਤੇ ਆ, ਇਹ ਮੰਨਦੇ ਹੀ ਨਹੀਂ, ਮੈਨੂੰ ਵਿੱਚ ਫਸਾਉਣਾ ਚਾਹੁੰਦੇ ਆ। ਮੈਂ ਦਿੱਤੀ ਆ, ਮੇਰੇ ਬੂਹੇ ਗਾੜੀ ਮੇਰੀ ਬੇਇੱਜ਼ਤੀ ਕਰਨ ਦੇ, ਨਾਰੇ ਮਾਰਨ ਦੇ।
ਜੀ ਜੀ।
ਮੈਂ ਦਿੱਤੀ ਆ, ਅਸੀਂ ਦੋਵੇਂ ਜੀ ਰਹਿੰਦੇ ਆ, ਬਜ਼ੁਰਗ ਆ, ਮੈਂ ਤੇ ਮੇਰੀ ਪਤਨੀ ਦੋਵੇਂ ਘਰ ਆ।
ਜੀ ਜੀ।
ਸਾਨੂੰ ਪਰੇਸ਼ਾਨ ਕਰਨ ਦੇ, ਹਾਰ ਕੇ ਥਾਣਾ ਹੀ ਆ, ਹੋਰ ਕਿੱਥੇ ਜਾਣਾ ਹੈ? ਉਹਨੂੰ ਇਹਨਾਂ ਨੂੰ ਪਤਾ ਜਾਂ ਉਹਨੂੰ ਪਤਾ, ਮੈਨੂੰ ਨਹੀਂ ਜੀ ਇਹਦੇ ਬਾਰੇ ਪਤਾ।
ਜੀ ਜੀ।
ਉਹ ਨਾ ਸਾਬਕਾ ਸਰਪੰਚ ਰਣਜੀਤ ਸਿੰਘ, ਇਹਨੇ ਸਾਡੇ ਕੋਲ ਦਰਖਾਸਤ ਦਿੱਤੀ ਮਾਲੇ ਵਾਲ ਵੀ ਇੱਦਾਂ ਮੇਰੇ ਘਰ ਦੇ ਬਾਹਰ ਕਿਸਾਨ ਜੀ ਨੇ ਧਰਨਾ ਦਿੱਤਾ। ਆਪਾਂ ਦਰਖਾਸਤ ਲਿਖੀ, ਉਹਨੂੰ ਪੁੱਛਿਆ ਵੀ ਕਿਹੜੀ ਗੱਲ, ਉਹਨਾਂ ਮੇਰਾ ਬੇਟਾ ਸੀ ਕੋਈ ਆਈਲੈਟਸ ਕਰਾਉਂਦਾ ਸੀ, ਉਹਨਾਂ ਦੇ ਬੇਟੇ ਦੀ ਉਹਦੇ ਧਰਨਾਕਾਰ ਜਿਹੜਾ ਦਲਜੀਤ ਸਿੰਘ ਉਹਦੇ ਬੇਟੇ ਨਾਲ ਉਹਨਾਂ ਦੇ ਬੇਟੇ ਦੀ ਗੱਲ ਹੁੰਦੀ ਸੀ ਤੇ ਪੈਸੇ ਵੀ ਉਹਦੇ ਅਕਾਊਂਟ 'ਚ ਹੀ ਪਾਉਂਦੇ ਰਹੇ ਨੇ। 16 ਲੱਖ ਚ ਆਖਣ ਦੇ ਆ। ਬਾਕੀ ਇਹਨਾਂ ਕੋਲ ਦੋਵਾਂ ਧਿਰਾਂ ਨੂੰ ਆਖਿਆ ਵੀ ਤੁਸੀਂ ਅਕਾਊਂਟ ਦੀਆਂ ਰਸੀਦਾਂ ਸੁਦਾ ਲਿਆਓ, ਆਪਾਂ ਚੈੱਕ ਕਰਨੇ ਆ ਜਿੰਨੇ ਤੁਹਾਡੇ ਆਏ ਜਿੰਨੇ ਨਹੀਂ ਆਏ, ਫਿਰ ਕਿਸੇ ਬੰਨੇ ਗੱਲ ਇਹਨਾਂ ਦੀ ਲੱਭੂ। ਅਕਾਊਂਟ ਚੈੱਕ ਕੀਤੀ ਜਾਊਗੀ ਉਹਨੇ ਕਿੰਨੇ ਪੈਸੇ ਪਾਏ ਤੇ ਕਿਹਦੇ ਅਕਾਊਂਟ 'ਚ ਪਾਏ।